ਹਾਂਜੀ ਬਾਈ ਜੀ, ਅੱਜ ਆਪਾਂ ਪਹੁੰਚੇ ਹਾਂ ਬਾਈ ਲਖਵਿੰਦਰ ਲਵੇ। ਇਹਦੇ ਲਵੇ ਦੁੱਧ ਕੱਢਣ ਵਾਲੀ ਮਸ਼ੀਨ ਹੈ ਬਾਈ ਲਵੇ, ਇਹ ਬਾਈ ਨੇ ਸੇਲ ਕਰਨੀ ਹੈ। ਇਹ ਬਾਈ ਨੂੰ ਪੁੱਛਦੇ ਹਾਂ। ਹਾਂਜੀ ਬਾਈ ਜੀ, ਦੱਸੋ ਇਹਦੇ ਬਾਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬਾਈ ਆਪਣੇ ਨਾਭੇ ਵਾਲੇ ਦੀ ਬਣੀ ਹੋਈ ਹੈ, ਢੀਂਗੀ ਵਾਲਿਆਂ ਦੀ।
ਠੀਕ ਹੈ ਜੀ।
ਆਪਾਂ ਪਹਿਲਾਂ ਗਾਵਾਂ ਤੇ ਕੰਮ ਕਰਦੇ ਸੀ ਬਾਈ ਜੀ।
ਠੀਕ ਹੈ ਜੀ।
ਆਪਾਂ ਨੇ ਗਾਵਾਂ ਸਾਰੀਆਂ ਸੇਲ ਕਰਤੀਆਂ ਜੀ।
ਠੀਕ ਹੈ।
ਤੇ ਹੁਣ ਆਪਾਂ ਨੇ ਇਹ ਮਸ਼ੀਨ ਸੇਲ ਕਰਨੀ ਹੈ ਜੀ।
ਠੀਕ ਹੈ।
ਹਾਂਜੀ, ਪਿੰਡ ਆਪਣਾ ਛਾਜਲੀ ਹੈ ਜੀ।
ਇਹ- ਹਾਂ, ਐਡਰੈਸ ਬੋਲ ਦਿਓ ਬਾਈ।
ਤੇ ਜ਼ਿਲ੍ਹਾ ਸੰਗਰੂਰ ਹੈ ਜੀ। ਤੇ ਨੰਬਰ ਆਪਣਾ ਛਿਹੱਤਰ ਪੰਜ ਸੌ ਅਠੱਤਰ ਜੀ ਤਿਹੱਤਰ ਹਜ਼ਾਰ ਜੀ।
ਜ਼ਿਲ੍ਹਾ ਠੀਕ ਹੈ। ਰੇਟ ਬਾਈ ਕਹਿੰਦਾ ਬਾਈ ਫੋਨ ਤੇ ਕਰਾਂਗੇ, ਵੀ ਹਿਸਾਬ ਨਾਲ ਹੀ ਦੇ ਦਾਂਗੇ, ਕੋਈ ਜ਼ਿਆਦਾ ਨਜਾਇਜ਼ ਮੁੱਲ ਨਹੀਂ ਹੈਗਾ ਇਹਦਾ, ਜਾਇਜ਼ ਰੇਟ 'ਚ ਦੇਣੀ ਹੈ। ਬਾਈ ਬੈੜੀਆਂ ਦਾ ਕੰਮ ਕਰਦਾ ਸੀ ਪਹਿਲਾਂ ਜ਼ਿਆਦਾ, ਹੁਣ ਇਹਨੇ ਬੈੜੀਆਂ ਤਕਰੀਬਨ ਸੇਲ ਕਰਤੀਆਂ, ਇੱਕ ਰਹਿੰਦੀ ਹੈ, ਉਹ ਵੀ ਸੇਲ ਹੋ ਜਾਣੀ ਹੈ। ਤੇ ਇਹ ਹੁਣ ਮਸ਼ੀਨ ਵਿਕਾਊ ਆ ਬਾਈ, ਵਧੀਆ ਚੱਲਦੀ ਹੈ, ਨਾਭੇ ਵਾਲਿਆਂ ਦੀ, ਢੀਂਗੀ ਵਾਲਿਆਂ ਦੀ ਬਣੀ ਹੋਈ ਹੈ। ਸੋ ਜੇ ਕਿਸੇ ਮੇਰੇ ਵੀਰ ਨੂੰ, ਫਾਰਮਰ ਨੂੰ ਲੋੜ ਹੈ ਤਾਂ ਉਹ ਬਾਈ ਨਾਲ ਸੰਪਰਕ ਕਰ ਸਕਦਾ ਬਾਈ। ਧੰਨਵਾਦ ਜੀ।